ਬਹੁਤ ਸਰਦੀ ਦਾ ਮੌਸਮ ਹੈ, ਜਿਸ ਤਰ੍ਹਾਂ ਅੱਜ ਨੌਂ ਜਨਵਰੀ ਵੀਹ ਸੌ ਪੱਚੀ, ਕੱਕਰ, ਅੱਤ ਦੀ ਠੰਡ, ਧੁੰਦਾਂ। ਵੇਖੋ ਕਿਸਾਨ ਤੇ ਮਜ਼ਦੂਰ ਕਿਸ ਤਰ੍ਹਾਂ ਮਿਹਨਤ ਕਰ ਰਿਹਾ ਪੈਲੀਆਂ ਵਿੱਚ। ਸਵੇਰੇ ਸੁਬਾਹ ਸੱਤ ਵਜੇ ਆਉਂਦੇ, ਜਦੋਂ ਸਾਡੇ ਲੋਕ, ਆਮ ਲੋਕ ਸੁੱਤੇ ਹੁੰਦੇ ਆ। ਰਾਤ ਨੂੰ ਦਸ ਵਜੇ ਘਰਾਂ ਨੂੰ ਜਾਂਦੇ ਆ, ਜਦੋਂ ਲੋਕ ਸੌਂ ਜਾਂਦੇ ਆ। ਸੁੱਤਿਆਂ ਹੀ ਆਉਂਦੇ ਆ ਤੇ ਸੁੱਤਿਆਂ ਹੀ ਘਰ ਜਾਂਦੇ। ਵੇਖੋ ਇਹਨਾਂ ਦੀ ਮਿਹਨਤ, ਕਿਸਾਨ ਮਜ਼ਦੂਰ ਬਹੁਤ ਮਿਹਨਤ ਕਰਦੇ ਆ। ਆਹ ਤੁਹਾਨੂੰ ਵਿਖਾ ਰਹੇ ਆ ਇਹਨਾਂ ਦਿਨਾਂ ਵਿੱਚ ਆਲੂਆਂ ਦਾ ਖੇਤ। ਆਲੂ ਆ ਜੋ ਪੈਲੀਆਂ ਦੇ ਵਿੱਚ ਸਵਖਤੇ ਆ ਕੇ ਕੰਮ ਸ਼ੁਰੂ ਕਰਦੇ ਆ, ਪਟਾਈ ਕਰਦੇ ਆ, ਮਿਹਨਤ ਨਾਲ ਬੋਰੀਆਂ ਭਰਦੇ ਆ। ਬਹੁਤ ਮਿਹਨਤ ਕਰਦੇ ਆ। ਪ੍ਰਮਾਤਮਾ ਮਿਹਰ ਕਰੇ, ਇਹਨਾਂ ਨੂੰ ਠੀਕ ਠਾਕ ਰੱਖੇ, ਤੰਦਰੁਸਤੀ ਬਖਸ਼ੇ, ਪਰਮਾਤਮਾ ਠੀਕ ਰੱਖੇ। ਸਤਿਨਾਮ ਵਾਹਿਗੁਰੂ ਜੀ। ਬਹੁਤ ਮਿਹਨਤ ਕਰਦੇ ਕਿਸਾਨ ਮਜ਼ਦੂਰ। ਸਤਿਨਾਮ ਵਾਹਿਗੁਰੂ ਜੀ।